ਅਸੀਂ ਮੌਜੂਦ ਹਾਂ ਅੱਜ ਜ਼ਿਲ੍ਹਾ ਫ਼ਾਜ਼ਿਲਕਾ ਦੇ ਪਿੰਡ ਨੂਰ ਸ਼ਾਹ ਢਾਣੀਆਂ 'ਚ। ਇੱਥੇ ਸਤਲੁਜ ਦਰਿਆ ਦਾ ਪਾਣੀ ਦੇਖੋ ਚਾਰੇ ਪਾਸੇ ਫੈਲਿਆ ਹੋਇਆ ਹੈ। ਢਾਣੀਆਂ ਦੇ ਵਿੱਚੋਂ ਦੂਰ ਨਜ਼ਰ ਤੁਹਾਨੂੰ ਮੋਬਾਈਲ 'ਚ ਨਹੀਂ ਆਏਗੀ, ਢਾਣੀਆਂ ਨਜ਼ਰ ਨਹੀਂ ਆਏਗੀ, ਚਾਰੇ ਚਾਰੇ ਪਾਸੇ ਪਾਣੀ ਹੈ। ਇਹਨਾਂ ਨੇ ਆਪਣੀ ਜਾਨ ਬਚਾ ਕੇ ਲੋਕਾਂ ਨੇ ਇੱਕ ਉੱਚੀ ਥਾਂ ਤੇ ਸ਼ਰਨ ਲਈ ਹੈ। ਪਸ਼ੂ ਵਗੈਰਾ ਦੇਖੋ ਤੁਸੀਂ ਕਿਸ ਤਰ੍ਹਾਂ ਬੰਨ੍ਹੇ ਹੋਏ ਤੇ ਆਪਣੀ ਝੌਂਪੜੀਆਂ ਦੇ ਵਿੱਚ ਗੁਜ਼ਾਰਾ ਕਰ ਰਹੇ ਹੈ, ਜਿਨ੍ਹਾਂ ਦੇ 5-5, 6-6 ਕਿੱਲੇ, 4-4 ਕਿੱਲੇ ਪੈਲੀਆਂ, ਚੰਗੇ ਘਰਾਂ ਤੋਂ ਹੈ। ਲੇਕਿਨ ਅੱਜ ਇਹਨਾਂ ਦਾ ਟਾਈਮ ਦੇਖੋ ਕੀ ਹੈ, ਇਸ ਤਰ੍ਹਾਂ ਝੌਂਪੜੀਆਂ ਦੇ ਵਿੱਚ ਬੈਠੇ ਹੈ, ਨਾ ਲਾਈਟ ਹੈ, ਨਾ ਬਿਜਲੀ ਹੈ, ਨਾ ਪਾਣੀ ਹੈ, ਔਰ ਖਾਣ ਤੇ ਵੀ ਸਿਰਫ ਜੋ ਸੰਸਥਾਵਾਂ ਸਹਿਯੋਗ ਕਰ ਰਹੀਆਂ, ਉਹਨਾਂ ਤੇ ਨਿਰਭਰ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਆਲਾ ਸਿੰਘ ਜੀ।
ਅੱਛਾ, ਤੁਹਾਡਾ ਘਰ ਕਿੱਧਰ ਸੀਗਾ? ਪਾਣੀ 'ਚ ਆ ਗਿਆ?
ਪਾਣੀ 'ਚ ਹੈਗਾ ਜੀ।
ਸਤਲੁਜ ਦੇ ਪਾਣੀ ਆ ਗਿਆ ਹੈ?
ਹਾਂਜੀ, ਦਰਿਆ ਦਾ ਹੈ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ?
ਇਹ ਹਫ਼ਤਾ ਹੋ ਗਿਆ, ਹਫ਼ਤਾ ਕੁ ਹੋ ਹੀ ਗਿਆ।
ਸਾਰੇ ਘਰ ਦੇ ਵਿੱਚ ਪਾਣੀ ਆ ਗਿਆ?
ਹਾਂ, ਢਾਣੀਆਂ ਦੇ ਵਿੱਚ ਅੱਧੇ ਅੱਧੇ ਕਮਰੇ ਡੁੱਬ ਗਏ।
ਅੱਛਾ, ਨੁਕਸਾਨ ਬਹੁਤ ਹੋ ਗਿਆ ਨਾ?
ਹਾਂਜੀ, ਨੁਕਸਾਨ ਜੀ ਬਹੁਤ।
ਫਸਲਾਂ?
ਫਸਲਾਂ ਵੀ ਡੁੱਬ ਗਈਆਂ।
ਸਭ ਬਰਬਾਦ ਹੋ ਗਿਆ ਕੰਮ, ਹੈ ਨਾ?
ਹਾਂਜੀ।
ਫਿਰ ਇਹ ਟੈਂਟ ਲਗਾ ਕੇ ਬਸ ਇੱਥੇ ਗੁਜ਼ਾਰਾ ਕਰ ਰਹੇ ਹੋ?
ਹਾਂਜੀ, ਇੱਥੇ ਗੁਜ਼ਾਰਾ ਕਰ ਰਹੇ ਹਾਂ।
ਸੰਸਥਾਵਾਂ ਦੇ ਬਸ ਲੋਕ ਆਂਦੇ ਹੋਣੇ, ਉਹ ਸਹਾਇਤਾ ਦੇ ਜਾਂਦੇ, ਬਾਕੀ ਤਾਂ
ਹਾਂਜੀ, ਲੰਗਰ ਲੁੰਗਰ ਦੇ ਜਾਂਦੇ ਆ ਆਪਣੇ ਜ਼ਿਮੀਂਦਾਰ।
ਹਾਂ।
ਸ਼ਾਮ ਸਵੇਰੇ।
ਠੀਕ ਹੈ।
ਪਾਣੀ ਪੂਣੀ ਵੀ ਦਿੰਦੇ ਨੇ।
ਠੀਕ ਹੈ।
ਤੇ ਸਾਨੂੰ ਤਾਂ ਕੋਈ ਤਰਪਾਲਾਂ ਕਈਆਂ ਘਰਾਂ ਨੂੰ ਮਿਲੀਆਂ ਨੇ, ਕਈ ਰਹਿੰਦੇ ਨੇ।
ਕੋਈ ਨਹੀਂ, ਤਰਪਾਲ ਇਹ ਆਈ ਹੈ ਨਾ ਸੰਸਥਾ ਕਲਰ ਖੇੜੇ ਤੋਂ ਆਈ ਹੈ, ਇਹਨਾਂ ਨੂੰ ਕਹਿ ਤਾ ਆਪਾਂ, ਇਹ ਤੁਹਾਨੂੰ ਕਰਾ ਦੇਣਗੇ, ਜਿਵੇਂ ਅੱਜ ਤੌਲੀਏ ਵਗੈਰਾ ਦਿੱਤੇ ਆ ਨਾ, ਪਾਣੀ ਪੂਣੀ, ਹੋਰ ਵੀ ਇਹ ਕਰ ਦੇਣਗੇ।
ਠੀਕ ਹੈ ਜੀ।
ਹੋਰ ਤੁਹਾਨੂੰ ਕੀ ਮੁਸ਼ਕਿਲ ਆ ਰਹੀ? ਮੁਸ਼ਕਿਲ ਹੀ ਮੁਸ਼ਕਿਲ ਹੈ, ਖੈਰ ਜ਼ਿੰਦਗੀ ਐਸੀ ਗੁਜ਼ਰ ਰਹੀ ਹੈ।
ਹਾਂਜੀ ਜੀ।
ਇਹੋ ਜਿਹੇ ਹਾਲਾਤ ਕਦੇ ਦੇਖੇ ਸੀ ਵੀ ਇਸ ਤਰ੍ਹਾਂ ਹੋਣਗੇ?
ਨਹੀਂ ਜੀ ਨਹੀਂ, ਆਹ ਸਭ ਤੋਂ ਜ਼ਿਆਦਾ ਹਾਲਾਤ ਆ। ਤੇ ਇੱਕ ਸਾਲ ਛੱਡ ਕੇ ਪਿਛਲੇ ਸਾਲ ਘੱਟ ਆਇਆ ਸੀ। ਅੱਛਾ। ਐਤਕੀ ਤਾਂ ਬਹੁਤ ਜ਼ਿਆਦਾ ਪਾਣੀ ਆਇਆ।
ਠੀਕ ਹੈ।
ਹਾਂਜੀ।
ਖਾਣਾ ਖੂਣਾ ਬਣਾਉਣ ਵਾਸਤੇ ਕੀ ਯੂਜ਼ ਕਰ ਰਹੇ ਹੋ? ਸਿਲੰਡਰ ਵਗੈਰਾ, ਲੱਕੜਾਂ ਤਾਂ ਹੈ ਨਹੀਂ?
ਸਿਲੰਡਰ ਜੀ, ਕੋਈ ਛੋਟਾ ਸਿਲੰਡਰ ਭਰਾਇਆ ਹੈ।
ਚਾਹ ਚੂਹ ਦੀ ਫਿਰ ਵਿਵਸਥਾ ਕਿਵੇਂ ਹੁੰਦੀ ਪਸ਼ੂਆਂ ਦਾ?
ਪਸ਼ੂਆਂ ਦਾ ਜੀ ਚਾਰਾ ਜ਼ਿਮੀਂਦਾਰ ਦੇ ਜਾਂਦੇ ਨੇ।
ਚਾਰੇ ਦੀ ਵੀ ਸਮੱਸਿਆ ਨਾ।
ਹਾਂਜੀ।
ਫੀਡ ਵੀ ਨਹੀਂ ਮਿਲ ਰਹੀ।
ਆਹ ਦੇਖੋ, ਇੱਥੇ ਇੱਕ ਮੰਜੀ, ਇਹਦੇ ਤੇ ਕੱਪੜੇ, ਸਮਾਨ ਰੱਖਿਆ ਹੋਇਆ ਹੈ। ਤੇ ਮਾਤਾ ਜੀ ਬੈਠੇ ਹੈ, ਇੱਕ ਸਿਲੰਡਰ ਛੋਟਾ ਜਿਹਾ ਰੱਖਿਆ ਹੋਇਆ ਹੈ। ਇਹ ਸੰਸਥਾਵਾਂ ਨੇ ਕੋਈ ਪਿਆਜ਼, ਆਲੂ ਵਗੈਰਾ ਦਿੱਤੇ ਤੇ ਥੋੜਾ ਲੰਗਰ ਵੀ ਆ ਜਾਂਦਾ ਹੈ। ਮਾਤਾ ਜੀ, ਬਸ ਇਸ ਚੁੱਲ੍ਹੇ ਤੇ ਫਿਰ ਅੱਜ ਕੱਲ ਗੁਜ਼ਾਰਾ ਹੋ ਰਿਹਾ ਜੀ, ਬਹੁਤ ਮੁਸ਼ਕਿਲ ਹੋ ਗਈ।
ਚੁੱਲ੍ਹੇ ਤੇ ਹੀ। ਸਾਨੂੰ ਨਾ ਮੱਝਾਂ ਵਾਸਤੇ ਚਾਰਾ ਵੀ ਨਹੀਂ ਮਿਲ ਰਿਹਾ।
ਠੀਕ ਹੈ ਜੀ।
ਤੇ ਫੀਡ ਵੀ ਨਹੀਂ ਮਿਲ ਰਹੀ।
ਠੀਕ ਹੈ।
ਤੇ ਬਹੁਤ ਔਖੇ ਆ।